1469 ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਜੀ ਨੇ ਇੱਕ ਇਨਕਲਾਬੀ ਵਿਚਾਰ ਦੇ ਕੇ ਸਾਨੂੰ ਇਹਦੀ ਸ਼ੁਰੂਆਤ ਕੀਤੀ, ਇੱਕ ਨਵਾਂ ਪੰਥ ਚਲਾਇਆ ਤੇ ਸਾਰੇ ਮਨੁੱਖਾਂ ਦੀ ਬਰਾਬਰੀ ਦੀ ਗੱਲ ਕੀਤੀ ਉਹਨਾਂ ਨੇ। ਇਹ ਪਹਿਲੀ ਵਾਰ ਸੀ ਦੁਨੀਆ ਦੇ ਵਿੱਚ ਤੇ ਐਦਾਂ ਦਾ ਧਰਮ, ਐਦਾਂ ਦਾ ਫੇਥ, ਐਦਾਂ ਦਾ ਪੰਥ ਜਿਹੜਾ ਸਾਰੇ ਮਨੁੱਖਾਂ ਦੀ ਬਰਾਬਰੀ ਦੀ ਗੱਲ ਕਰਦਾ, ਉਸ ਦੀ ਸ਼ੁਰੂਆਤ ਕੀਤੀ। ਲੋਕਾਂ ਨੂੰ ਵੰਡਣ ਵਾਲੀ ਕਿਸੇ ਵੀ ਸਮਾਜਿਕ ਜਿਹੜੀ ਬੁਰਾਈ ਹੈ ਜਾਂ ਕੋਈ ਵਿਧਾ ਚੱਲੀ ਆ ਰਹੀ ਸੀ ਪਹਿਲਾਂ, ਵਰਨ ਵੰਡ ਵਰਨਾ, ਤਾਂ ਉਹਨੂੰ ਜੜ੍ਹਾਂ ਤੋਂ ਰੱਦ ਕਰ ਦਿੱਤਾ ਸਾਹਿਬ ਸੱਚੇ ਪਾਤਸ਼ਾਹ ਨੇ। ਤੇ ਇਹਦੀ ਗੱਲ ਨਹੀਂ ਕੀਤੀ ਜਾਂਦੀ। ਉਹ ਜਿਹੜੀ ਲੋਕਾਂ ਨੂੰ ਵੰਡਣ ਵਾਲੀ ਸ਼੍ਰੇਣੀ ਸੀ ਨਾ, ਬ੍ਰਾਹਮਣ ਸ਼੍ਰੇਣੀ, ਤੇ ਉਹਦੀਆਂ ਸਿੱਖਿਆਵਾਂ, ਉਹਨਾਂ ਨੂੰ ਜੜ੍ਹਾਂ ਤੋਂ ਰੱਦ ਕਰ ਦਿੱਤਾ ਸੀ ਸਾਹਿਬ ਸੱਚੇ ਪਾਤਸ਼ਾਹ ਨੇ। ਇਸ ਡੂੰਘੇ ਵਿਚਾਰਧਾਰਕ ਟਕਰਾਅ ਨੇ ਕਾਫੀ।